ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਲਾਈਵ ਹੋਣ ਦਾ ਜਿਹੜਾ ਮੇਨ ਕਾਰਨ ਹੈ, ਉਹ ਇਹ ਹੈ ਕਿ ਜਿਹੜੀ ਆਪਾਂ ਵਰਕਰ ਮੀਟਿੰਗ ਆਪਣੇ ਸਾਥੀਆਂ ਨਾਲ ਕੀਤੀ ਸੀ, ਉਹਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਜਿਹੜਾ ਕਿ ਤੁਸੀਂ ਦੋਦਾ ਵਿਖੇ ਪਹੁੰਚ ਕੇ ਮੇਰੇ ਸਿਰ ਤੇ ਹੱਥ ਰੱਖਿਆ, ਮੈਨੂੰ ਆਪਦੇ ਸਾਥ ਦਾ ਯਕੀਨ ਦਿਵਾਇਆ ਔਰ ਉਹਨਾਂ ਭੈਣ ਭਰਾਵਾਂ ਤੇ, ਉਹਨਾਂ ਮੇਰੇ ਦੋਸਤਾਂ ਮਿੱਤਰਾਂ ਤੇ, ਮੇਰੇ ਸਾਥੀਆਂ ਤੇ, ਆਮ ਆਦਮੀ ਪਾਰਟੀ ਦੇ ਪੁਰਾਣੇ ਜੁਝਾਰੂ ਟਕਸਾਲੀ ਆਗੂਆਂ ਤੇ, ਜਿਨ੍ਹਾਂ ਨੇ ਹਮੇਸ਼ਾ ਮੇਰਾ ਸਾਥ ਦਿੱਤਾ ਔਰ ਜਿਹੜਾ ਕੱਲ੍ਹ ਵਾਲਾ ਇਕੱਠ ਸੀਗਾ ਉਹ 'ਚ ਪਹੁੰਚ ਕੇ ਮੈਨੂੰ ਆਸ਼ੀਰਵਾਦ ਦਿੱਤਾ। ਔਰ ਮੈਂ ਉਹਨਾਂ ਨੂੰ ਵੀ ਯਕੀਨ ਦਿਵਾਉਣਾ ਚਾਹੁੰਦਾ ਹਾਂ ਕਿ ਜਿਵੇਂ ਤੁਸੀਂ ਮੇਰਾ ਸਾਥ ਦਿੰਦੇ ਹੋ, ਜਿਵੇਂ ਤੁਸੀਂ ਮੇਰੇ ਤੇ ਮਾਣ ਕਰਦੇ ਹੋ, ਭਰੋਸਾ ਕਰਦੇ ਹੋ, ਔਰ ਮੈਂ ਹਮੇਸ਼ਾ ਤੁਹਾਡਾ ਇਹ ਮਾਣ, ਇਹ ਭਰੋਸਾ ਕਦੇ ਟੁੱਟਣ ਨਹੀਂ ਦਊਂਗਾ। ਔਰ ਦੂਜੀ ਗੱਲ, ਮੇਰੇ ਬਹੁਤ ਸਾਰੇ ਦੋਸਤ ਮਿੱਤਰਾਂ ਦੇ, ਮੇਰੇ ਪੁਰਾਣੇ ਸਾਥੀਆਂ ਦੇ, ਮੇਰੇ ਆਮ ਆਦਮੀ ਪਾਰਟੀ ਦੇ ਵਿੱਚ ਨਾਲ ਰਹਿ ਕੇ ਕੰਮ ਕਰਨ ਵਾਲੇ ਸਾਥੀ, ਜਿਨ੍ਹਾਂ ਨੂੰ ਮੈਸੇਜ ਨਹੀਂ ਲੱਗ ਸਕਿਆ, ਉਹਨਾਂ ਦੇ ਕੱਲ੍ਹ ਦੇ ਫੋਨ ਆਈ ਜਾਂਦੇ ਆ। ਮੈਂ ਸਾਰਿਆਂ ਦਾ ਫੋਨ ਵੀ ਸੁਣ ਰਿਹਾ, ਉਹਨਾਂ ਦੇ ਲਾਂਭੇ ਵੀ ਸੁਣ ਰਿਹਾ ਕਿ ਸਾਨੂੰ ਮੈਸੇਜ ਨਹੀਂ ਲੱਗਿਆ, ਅਸੀਂ ਵੀ ਆਉਣਾ ਸੀ, ਅਸੀਂ ਵੀ ਉਸ ਪ੍ਰੋਗਰਾਮ ਦਾ ਹਿੱਸਾ ਬਣਨਾ ਸੀ। ਤਾਂ ਮੈਂ ਉਹਨਾਂ ਸਾਰੇ ਸੱਜਣਾਂ ਤੋਂ ਮੈਂ ਹੱਥ ਜੋੜ ਕੇ ਮਾਫੀ ਚਾਹੁੰਦਾ, ਕਿਉਂਕਿ ਜਿਹੜਾ ਪ੍ਰੋਗਰਾਮ ਬਣਿਆ ਸੀਗਾ ਉਹ ਬੜਾ ਜਲਦੀ 'ਚ ਬਣਿਆ। ਸ਼ਾਮ ਨੂੰ 4 ਵਜੇ ਪ੍ਰੋਗਰਾਮ ਬਣਿਆ ਔਰ ਸਵੇਰ 10 ਵਜੇ ਦਾ ਟਾਈਮ ਸੀ। ਤਾਂ ਜਿਨ੍ਹਾਂ ਸੱਜਣਾਂ ਨੂੰ ਮੈਸੇਜ ਲੱਗਿਆ ਉਹ ਸੱਜਣ ਪਹੁੰਚੇ, ਔਰ ਜਿਨ੍ਹਾਂ ਨੂੰ ਨਹੀਂ ਲੱਗਿਆ, ਜਿਹੜੇ ਫੋਨ ਕਰ ਰਹੇ ਆ ਕਿ ਅਸੀਂ ਭਾਈ ਆਉਣਾ ਸੀ, ਗੁੱਸਾ ਜਤਾ ਰਹੇ ਆ, ਤੁਹਾਡਾ ਗੁੱਸਾ ਉਹ ਜਾਇਜ਼ ਹੈ, ਤੁਹਾਡਾ ਲਾਂਭਾ ਉਹ ਜਾਇਜ਼ ਹੈ ਕਿ ਇਹ ਮੇਰੀ ਗਲਤੀ ਹੈ, ਮੈਥੋਂ ਤੁਹਾਨੂੰ ਪ੍ਰੋਪਰ ਮੈਸੇਜ ਨਹੀਂ ਲੱਗ ਸਕਿਆ। ਮੈਂ ਕਿਸੇ ਸੋਸ਼ਲ ਮੀਡੀਆ ਦੇ ਉੱਪਰ, ਪਲੇਟਫਾਰਮ ਦੇ ਉੱਪਰ ਜਾ ਕੇ ਕੋਈ ਵੀਡੀਓ ਪਾ ਦਿੰਦਾ, ਸ਼ਾਇਦ ਉਹਦੇ ਨਾਲ ਤੁਹਾਨੂੰ ਸਾਰਿਆਂ ਨੂੰ ਮੈਸੇਜ ਲੱਗ ਜਾਂਦਾ। ਤਾਂ ਮੈਂ ਉਹਨਾਂ ਸਾਰੇ ਸੱਜਣਾਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਮੈਥੋਂ ਕੱਲ੍ਹ ਤੁਹਾਨੂੰ ਮੈਸੇਜ ਨਹੀਂ ਲੱਗ ਸਕਿਆ, ਤੁਸੀਂ ਪ੍ਰੋਗਰਾਮ 'ਚ ਨਹੀਂ ਪਹੁੰਚ ਸਕੇ, ਤਾਂ ਮੈਂ ਉਹਦੇ ਲਈ ਤੁਹਾਥੋਂ ਹੱਥ ਜੋੜ ਕੇ ਮਾਫੀ ਮੰਗਦਾ। ਤੁਸੀਂ ਮੇਰੇ ਸਤਿਕਾਰ ਦੇ ਯੋਗ ਹੋ, ਮੇਰੇ ਸਿਰ ਦਾ ਤਾਜ ਹੋ, ਮੇਰੇ ਸਿਰ ਦੀ ਪੱਗ ਹੋ। ਤੇ ਜਿਹੜੇ ਜਿਹੜੇ ਸੱਜਣਾਂ ਦੇ ਮੈਨੂੰ ਫੋਨ ਆਏ ਆ, ਕਿਉਂਕਿ ਕੱਲ੍ਹ ਸਾਰੀ ਰਾਤ ਵਾਂਗੂ 12 ਵਜੇ ਤੱਕ ਫੋਨ ਆਈ ਗਏ, ਅੱਜ ਫੇਰ ਸਵੇਰ ਤੋਂ ਲੈ ਕੇ ਫੋਨ ਆਈ ਜਾਂਦੇ ਆ, ਤਾਂ ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ, ਮੈਂ ਤੁਹਾਡੇ ਕੋਲੇ ਸਾਰਿਆਂ ਕੋਲੇ ਘਰ ਘਰ ਆਊਂਗਾ। ਤੁਹਾਡੇ ਲਾਂਭੇ, ਤੁਹਾਡੇ ਗਿਲੇ ਸ਼ਿਕਵੇ ਮੇਰੇ ਸਿਰ ਮੱਥੇ ਹੈ, ਕਿਉਂਕਿ ਤੁਸੀਂ ਮੇਰੇ ਤੇ ਮਾਣ ਕਰਦੇ ਹੋ, ਭਰੋਸਾ ਕਰਦੇ ਹੋ, ਤੁਹਾਡਾ ਵਿਸ਼ਵਾਸ ਹੈ ਔਰ ਮੈਂ ਇਹ ਵਿਸ਼ਵਾਸ ਕਦੇ ਟੁੱਟਣ ਨਹੀਂ ਦਊਂਗਾ। ਜਿਹੜੇ ਤੁਹਾਡੇ ਲਾਂਭੇ ਹੈ, ਜਿਹੜੇ ਤੁਹਾਡੇ ਗੁੱਸੇ ਮਸਾਲੇ ਆ ਕਿ ਸਾਨੂੰ ਮੈਸੇਜ ਨਹੀਂ ਲੱਗਿਆ, ਅਸੀਂ ਪਹੁੰਚਣਾ ਸੀ ਪ੍ਰੋਗਰਾਮ ਦੇ ਵਿੱਚ, ਔਰ ਉਹਨਾਂ ਸਾਰੇ ਸੱਜਣਾਂ ਦੇ ਮੈਂ ਘਰ ਘਰ ਜਾ ਕੇ ਆਊਂਗਾ। ਔਰ ਜਿਹੜੇ ਸੱਜਣ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਸੀ, ਮੈਂ ਉਹਨਾਂ ਸਾਰੇ ਸੱਜਣਾਂ ਦੇ ਵਿੱਚ, ਉਹਨਾਂ ਸਾਰੇ ਸੱਜਣਾਂ ਦਾ ਮੈਂ ਕੋਟਨ ਕੋਟ ਸਿਰ ਝੁਕਾ ਕੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਮਾਣ ਬਖਸ਼ਿਆ, ਤੁਸੀਂ ਆਪਦੇ ਭਰਾ ਦਾ ਮਾਣ ਰੱਖਿਆ, ਤੁਸੀਂ ਆਪਦੇ ਭਰਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ, ਤੁਸੀਂ ਆਪਦੇ ਪੁੱਤ ਤੇ ਹਮੇਸ਼ਾ ਜਿਵੇਂ ਮਿਹਰ ਦੀ ਨਜ਼ਰ ਰੱਖੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਇਸੇ ਤਰ੍ਹਾਂ ਹੀ ਪਰਿਵਾਰਕ ਤੌਰ ਤੇ ਵਰਤਦੇ ਰਵਾਂਗੇ, ਇਸੇ ਤਰ੍ਹਾਂ ਹੀ ਪਰਿਵਾਰ ਦੇ ਮੈਂਬਰ ਆਪਾਂ ਇੱਕ ਦੂਜੇ ਦੇ ਹੈਗੇ ਆ। ਔਰ ਤੁਹਾਡਾ ਜਿਹੜੇ ਸੱਜਣ ਨਹੀਂ ਪਹੁੰਚ ਸਕੇ, ਮੈਂ ਫਿਰ ਤੁਹਾਡੇ ਜਿਹੜੇ ਸੱਜਣਾਂ ਨੂੰ ਮੈਸੇਜ ਨਹੀਂ ਲੱਗ ਸਕਿਆ, ਉਹ ਪ੍ਰੋਗਰਾਮ 'ਚ ਜਿਹੜੇ ਨਹੀਂ ਪਹੁੰਚ ਸਕੇ, ਮੈਂ ਫਿਰ ਦੂਹਰੀ ਵਾਰ ਤੋਂ, ਦੇਖੋ ਤੁਸੀਂ ਮੇਰਾ ਬਹੁਤ ਲੰਮੇ ਸਮੇਂ ਤੋਂ ਮੇਰਾ ਸਾਥ ਦਿੰਦੇ ਆ ਰਹੇ ਹੋ ਤੇ ਇੰਨੇ ਕੁ ਗੱਲ ਤੇ ਗੁੱਸਾ ਨਹੀਂ ਕਰਨਾ ਕਿ ਸਾਨੂੰ ਸੱਦਿਆ ਨਹੀਂ, ਸਾਨੂੰ ਬੁਲਾਇਆ ਨਹੀਂ ਗਿਆ, ਸਾਨੂੰ ਮੈਸੇਜ ਨਹੀਂ ਲੱਗਿਆ। ਆਪਾਂ ਇੱਕ ਪਰਿਵਾਰ ਦੇ ਮੈਂਬਰ ਆ, ਤੁਸੀਂ ਮੇਰੇ ਭਰਾ ਹੋ, ਤੁਸੀਂ ਮੇਰੇ ਮਾਈ ਬਾਪ ਹੋ, ਤੁਹਾਡਾ ਲਾਂਭਾ ਸਿਰ ਮੱਥੇ ਹੈ ਕਿ ਮੈਂ ਤੁਹਾਨੂੰ ਮੈਸੇਜ ਨਹੀਂ ਦੇ ਸਕਿਆ, ਨਹੀਂ ਪਹੁੰਚ ਸਕਿਆ ਤੁਹਾਡੇ ਤਾਈਂ ਮੈਸੇਜ, ਕਿਉਂਕਿ ਬਹੁਤੇ ਸੱਜਣਾਂ ਤੋਂ ਮੈਸੇਜ ਲੱਗਣ ਤੋਂ ਰਹਿ ਗਏ। ਮੈਂ ਉਹਨਾਂ ਦੇ ਫੇਰ ਚਰਨਾਂ 'ਚ ਮੈਂ ਇੱਕ ਵਾਰੀ ਮਾਫੀ ਮੰਗਦਾ ਕਿ ਮੈਂ ਤੁਹਾਡੇ ਘਰ ਘਰ ਆ ਕੇ ਤੁਹਾਡੇ ਨਾਲ 10 ਮਿੰਟ ਬੈਠ ਕੇ ਗੱਲਾਂ ਬਾਤਾਂ ਕਰਕੇ ਤੁਹਾਡਾ ਲਾਂਭਾ ਗਿਲਾ ਸ਼ਿਕਵਾ ਦੂਰ ਕਰਕੇ ਜਾਊਂਗਾ। ਔਰ ਜਿਹੜੇ ਸੱਜਣ ਇਸ ਪ੍ਰੋਗਰਾਮ 'ਚ ਪਹੁੰਚੇ ਸੀ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।